ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਜਦ ਹੁਣ ਆਪਾਂ ਲੱਗੇ ਹਾਂ ਲੈਸ ਲਾ ਕੇ ਪ੍ਰਿੰਟਡ ਸੂਟ ਤੇ ਡਿਜ਼ਾਈਨ ਬਣਾਉਣ। ਆਪਾਂ ਬਰੀਕ ਵਾਲੀ ਲੈਸ ਹੀ ਲਾਉਣੀ ਹੈ। ਆਹ ਆਪਣਾ ਪ੍ਰਿੰਟਡ ਸੂਟ ਆ ਕਾਟਨ ਦਾ, ਇਹਦੇ ਵਿੱਚ ਜਿਵੇਂ ਦਾ ਕਲਰ ਆ ਉਵੇਂ ਦੀ ਮਲਟੀ ਕਲਰ ਦੀ ਲੈਸ ਆ। ਸਭ ਤੋਂ ਪਹਿਲਾਂ ਇਹਦੇ ਆਪਾਂ ਘੇਰੇ ਤੇ ਇਸ ਤਰ੍ਹਾਂ ਰੱਖ ਕੇ ਉੱਪਰ ਵੱਲ ਨੂੰ ਮੂੰਹ ਕਰਕੇ ਲੈਸ ਰੱਖਾਂਗੇ ਪੁੱਠੀ, ਤੇ ਕਮੀਜ਼ ਆਪਣਾ ਹੋਊਗਾ ਸਿੱਧਾ। ਤੇ ਇਸ ਤਰ੍ਹਾਂ ਇਹਦੇ ਉੱਪਰ ਆਹ ਵਾਲਾ ਕੱਪੜਾ ਮੋੜ ਦਾਂਗੇ ਘੇਰੇ ਵਾਲਾ। ਇਹ ਗੁੰਮ ਸਿਲਾਈ ਲਾ ਕੇ ਲਾਉਣੀ ਆਪਾਂ। ਨਾ ਆਪਾਂ ਕੱਪੜਾ ਖਿੱਚਣਾ ਨਾ ਲੈਸ ਖਿੱਚਣੀ, ਆਸਤੇ ਆਸਤੇ ਲਾਵਾਂਗੇ, ਕਿਉਂਕਿ ਕਾਟਨ ਦਾ ਕੱਪੜਾ ਤਾਂ ਜੀ ਵੈਸੇ ਹੀ ਵੱਧ ਜਾਂਦਾ, ਫਿਰ ਫਿਰ ਵਲ ਜੇ ਪੈਣ ਲੱਗ ਜਾਂਦੇ ਵਿੱਚ, ਫਿਰ ਬੁਰਾ ਲੱਗਦਾ। ਇੱਕ ਲਾਈਨ ਆਪਾਂ ਲਾ ਲਈ, ਹੁਣ ਇਹਨੂੰ ਇਸ ਤਰ੍ਹਾਂ ਸਿੱਧਾ ਕਰ ਦਾਂਗੇ, ਹੇਠਾਂ ਵੱਲ ਨੂੰ ਮੂੰਹ ਆ ਜੂ ਆਪਣੀ ਲੈਸ ਦਾ, ਤੇ ਇਹਦੇ ਉੱਪਰ ਆਪਾਂ ਕੱਚੀ ਸਿਲਾਈ ਲਾ ਦੇਣੀ ਫੱਟੇ ਤੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਰੱਖ ਲੈਂਦੇ ਹਾਂ ਘੇਰੇ ਨੂੰ। ਸਕੇਲ ਨਾਲ ਆਪਾਂ ਹੁਣ ਨਿਸ਼ਾਨ ਲਾ ਲਾਂਗੇ ਇਸ ਤਰ੍ਹਾਂ। ਜਿੰਨਾ ਸਕੇਲ ਆਪਣਾ ਉਹ ਤੋਂ ਥੋੜ੍ਹਾ ਜਿਹਾ ਕੱਪੜਾ ਬਾਹਰ ਛੱਡ ਕੇ ਦੇ ਹੋਏ ਇਸ ਤਰ੍ਹਾਂ ਨਿਸ਼ਾਨ ਲਾ ਲਾਂਗੇ। ਇਹ ਜੀ ਪ੍ਰਿੰਟਡ ਪ੍ਰਿੰਟ ਆ ਜਿਹੜਾ ਕਮੀਜ਼ ਦਾ ਆਪਣਾ, ਉਹ ਘੁਲਿਆ ਮਿਲਿਆ ਹੈ ਜੀ, ਸ਼ਾਇਦ ਤੁਹਾਨੂੰ ਨਿਸ਼ਾਨ ਨਾ ਦਿਸਣ, ਮੈਨੂੰ ਤਾਂ ਦਿਸ ਰਹੀ ਆ। ਉਨਾ ਹੀ ਸਪੇਸ ਆਪਾਂ ਉੱਪਰ ਛੱਡ ਕੇ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਲੈਣੀ ਲੈਸ, ਇਸ ਤਰ੍ਹਾਂ ਉੱਪਰ ਵੱਲ ਨੂੰ ਮੂੰਹ ਕਰਕੇ ਤੇ ਨਿਸ਼ਾਨ ਦੇ ਉੱਪਰ ਰੱਖ ਲਾਂਗੇ।
ਲੈਸ ਆਪਣੀ ਪੁੱਠੀ ਹੈ ਜੀ, ਕੱਪੜਾ ਸਿੱਧਾ। ਇੱਕ ਲਾਈਨ ਆਪਣੀ ਲੱਗ ਗਈ। ਉਸੇ ਤਰ੍ਹਾਂ ਹੀ ਹੁਣ ਉੱਪਰਲੇ ਨਿਸ਼ਾਨ ਤੇ ਰੱਖਾਂਗੇ ਲੈਸ। ਉਸੇ ਤਰ੍ਹਾਂ ਹੀ ਇੱਥੇ ਲੈਸ ਪੁੱਠੀ ਹੋਊਗੀ ਜੀ, ਕਮੀਜ਼ ਆਪਣਾ ਸਿੱਧਾ, ਲੈਸ ਦੇ ਮੂੰਹ ਉੱਪਰ ਵੱਲ ਨੂੰ ਆ। ਫਾਲਤੂ ਲੈਸ ਆਪਾਂ ਕਟਿੰਗ ਕਰ ਦਿੰਨੇ ਹਾਂ। ਹੁਣ ਕੀ ਕਰਨਾ ਜੀ, ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਦਾਂਗੇ ਲੈਸ ਨੂੰ ਹੇਠਾਂ ਵੱਲ ਨੂੰ ਮੂੰਹ ਕਰਕੇ ਤੇ ਅੰਦਰ ਨੂੰ ਮੋੜ ਦਾਂਗੇ। ਇਹ ਗੁੰਮ ਹੋ ਜੂਗੀ ਆਪਣੀ ਲੈਸ। ਇਸ ਤਰ੍ਹਾਂ ਆਸਤੇ ਆਸਤੇ ਮੋੜਦੇ ਆਵਾਂਗੇ। ਇਸ ਤਰ੍ਹਾਂ ਆਪਾਂ ਹੇਠਾਂ ਨੂੰ ਮੋੜਦੇ ਹੋਏ ਸਾਰੀ ਸਿਲਾਈ ਦੇ ਉੱਪਰ ਸਿਲਾਈ ਲਾ ਲਾਂਗੇ। ਇੱਕ ਸਿਲਾਈ ਲਾ ਲਈ ਆਪਾਂ, ਇਸੇ ਤਰ੍ਹਾਂ ਹੀ ਆਹ ਵਾਲੀ ਲੈਸ ਦੇ ਉੱਪਰ ਲਾ ਲਾਂਗੇ ਜੀ। ਇਹ ਲੈਸ ਲਾਉਣ ਲਈ ਨਾ ਤੁਸੀਂ ਇੱਕ ਇੰਚ ਕਮੀਜ਼ ਦਾ ਕੱਪੜਾ ਵੱਧ ਛੱਡਣਾ, ਤਾਂ ਕਿ ਇਹ ਨਾ ਵਿੱਚ ਆ ਜਾਂਦਾ, ਅੱਧਾ ਅੱਧਾ ਇੰਚ ਤਾਂ ਇੱਕ ਦੇ ਵਿੱਚ ਆਉਂਦਾ ਹੀ ਹੈ ਜੀ। ਤਾਂ ਕਰਕੇ ਤੁਸੀਂ ਕਟਿੰਗ ਕਰਨ ਵੇਲੇ ਇੱਕ ਇੰਚ ਕੱਪੜਾ ਵੱਧ ਛੱਡ ਲਓ।
ਆ ਦੇਖੋ ਜੀ, ਇਸ ਤਰ੍ਹਾਂ ਦਾ ਬਣ ਗਿਆ ਆਪਣਾ ਡਿਜ਼ਾਈਨ। ਇਸ ਤਰ੍ਹਾਂ ਆਪਣੀ ਗੁੰਮ ਲੈਸ ਲੱਗ ਗਈ। ਇੱਧਰ ਐਵੇਂ ਆ ਗਈ ਜੀ ਵਿੱਚ, ਇੱਧਰ ਐਵੇਂ। ਦੇਖ ਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਵੀਡੀਓ। ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।